ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ, ਕੋਟਕਪੂਰੇ ਸ਼ਹਿਰ ਤੋਂ ਜੈਤੋ ਵਾਲੀ ਜਿਹੜੀ ਸੜਕ ਹੈ, ਜੈਤੋ ਵਾਲੀ ਰੋਡ ਦੇ ਉੱਤੇ ਇਹ ਡੇਅਰੀ ਫਾਰਮ ਆਉਂਦਾ ਹੈ। ਉਸ ਸੜਕ ਦੇ ਉੱਤੇ ਇੱਕ ਰਿਸ਼ੀ ਪਬਲਿਕ ਸਕੂਲ ਆਉਂਦਾ ਹੈ, ਜਿਹਦੇ ਬਿਲਕੁਲ ਆਪੋਜ਼ਿਟ ਸਾਈਡ ਦੇ ਉੱਤੇ ਇੱਕ ਗਲੀ ਇਸ ਘਰ ਵੱਲ ਨੂੰ ਆ ਜਾਂਦੀ ਹੈ, ਜਿੱਥੇ ਵੀਡੀਓ ਬਣਾ ਰਹੇ ਹਾਂ। ਦੋਸਤੋ, ਵੈਸੇ ਬਾਈ ਜੀ ਹੋਰਾਂ ਦਾ ਪੁਰਾਣਾ ਵਪਾਰ ਦਾ ਕੰਮ ਹੈ, ਬਹੁਤ ਭਰਾ ਇਹਨਾਂ ਨੂੰ ਜਾਣਦੇ ਆ ਤੇ ਮੇਰੀਆਂ ਵੀਡੀਓ 'ਚ ਵੀ ਤੁਸੀਂ ਇਹਨਾਂ ਨੂੰ ਦੇਖਿਆ ਹੈ। ਤੇ ਨਾਲ ਇਹ ਦੁੱਧ ਤੇ ਵੀ ਪਸ਼ੂ ਲਾ ਕੇ ਰੱਖਦੇ ਆ, ਕਿਉਂਕਿ ਸ਼ਹਿਰ ਦੇ ਵਿੱਚ ਜਗ੍ਹਾ ਤਾਂ ਉਹਦੇ ਕਰਕੇ ਪੱਕੀਆਂ ਮੱਝਾਂ ਵੀ ਤੁਸੀਂ ਪਰਲੇ ਪਾਸੇ ਦੇਖੋਗੇ, ਕੁਛ ਗਾਵਾਂ ਪੱਕੀਆਂ ਇੱਥੇ ਰੋਕੀਆਂ ਹੋਈਆਂ। ਅੱਜ ਜਿਹੜੀ ਵੀਡੀਓ ਬਣ ਰਹੀ ਹੈ ਇਹਦੇ 'ਚ ਤਿੰਨ ਮੱਝਾਂ ਤੁਸੀਂ ਦੇਖ ਚੁੱਕੇ ਹੋ। ਇਹ ਤੋਂ ਇਲਾਵਾ ਇੱਕ ਜਰਸੀ 'ਚ ਪੈਂਦੀ ਵੈੜ ਹੈ ਜਿਹੜੀ ਤਾਜੀ ਸੂਈ ਵੀ ਹੈ, ਵੱਛੀ ਇਹਦੇ ਨਾਲ ਹੈ, ਹਾਜ਼ਰ ਦੁੱਧ ਤੁਹਾਨੂੰ ਦੱਸਾਂਗੇ ਜਿਹੜਾ ਇਸ ਟਾਈਮ ਇਹ ਚਵਾ ਰਹੀ ਹੈ। ਇਹ ਤੋਂ ਇਲਾਵਾ ਦੋ ਹੀਫਰ ਹੈ। ਸੋ ਟੋਟਲ ਨਗ ਅੱਜ ਦੀ ਵੀਡੀਓ ਦੇ ਛੇ ਹੋਣਗੇ, ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ। ਪਸ਼ੂ ਜਿਹੜਾ ਖਰੀਦਣਾ ਚਾਹੋ ਉਹਦੀ ਤਸੱਲੀ ਤੁਸੀਂ ਕਰਨੀ ਹੈ, ਨੰਬਰ ਸਕਰੀਨ ਉੱਤੇ ਚੱਲੂਗਾ। ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ, ਸੋਹਣੇ ਦੁੱਧ ਵਾਲੀਆਂ, ਜਿੰਨਾ ਕੁ ਦੁੱਧ ਇਸ ਟਾਈਮ ਹਾਜ਼ਰ ਹੋ ਵੀਰ ਆਪਾਂ ਨੂੰ ਦੱਸ ਦੂ। ਤੁਸੀਂ ਦੋ ਟਾਈਮ ਚੋਇਓ, ਤਿੰਨ ਟਾਈਮ ਚੋਇਓ, ਤਸੱਲੀ ਕਰਕੇ ਆਪਦੀ ਸਮਝ ਨਾਲ ਤੁਸੀਂ ਇੱਥੋਂ ਖਰੀਦ ਕੇ ਲਿਜਾ ਸਕਦੇ ਹੋ। ਮਿਲਦੇ ਹਾਂ ਬਾਈ ਨੂੰ ਦੱਸੋ ਤੇ ਕਰਦੇ ਹਾਂ ਗੱਲਬਾਤ। ਪਹਿਲਾਂ ਮੱਝਾਂ ਦਿਖਾਵਾਂਗੇ, ਗਾਂ ਤੇ ਵੈੜਾਂ ਉਹ ਉਦੋਂ ਬਾਅਦ ਚ ਤੁਹਾਨੂੰ ਦਿਖਾਵਾਂਗੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਕਾਲਾ ਜੀ।
ਕਾਲੇ ਬਾਈ, ਅੱਜ ਛੇ ਨਗ ਦਿਖਾ ਰਹੇ ਹਾਂ।
ਹਾਂਜੀ।
ਮੱਝਾਂ ਜਿਹੜੀਆਂ ਦਿਖਾਵਾਂਗੇ ਇਹਨਾਂ ਚ ਪਹਿਲੇ ਨੰਬਰ ਵਾਲੀ ਝੋਟੀ ਤੋਂ ਸ਼ੁਰੂਆਤ ਕਰਦੇ ਹਾਂ।
ਇਹ ਦੂਜਾ ਸੂਆ ਹੈ ਜੀ, ਪਰਸੋਂ ਸੂਈ ਹੈ ਸ਼ਾਮ ਦੀ, ਖਾਲੀ ਕੀਤੀ ਵੀ ਹੈ।
ਹੂੰ ਠੀਕ ਹੈ,
ਚੌਦਾਂ ਕਿਲੋ ਬੋਲੇ ਦੀ ਹੁਣ ਗਰੰਟੀ ਹੈ।
ਠੀਕ ਹੈ।
ਕੋਈ ਵੀ ਭਰਾ ਕੇ ਦੋ ਟਾਈਮ ਚਾਰ ਟਾਈਮ ਚੌਦਾਂ ਕਿਲੋ ਦੁੱਧ ਬੋਲਾ ਹੁਣ ਮਿਣ ਕੇ ਲਿਜਾ ਸਕਦਾ। ਬੱਚਾ ਦੇਖ ਲਓ, ਨਾੜੂਆ ਜ਼ਰੂਰ ਇਹਦਾ ਟੁੱਟ ਗਿਆ ਬੱਚੇ ਦਾ।
ਠੀਕ ਹੈ।
ਦੂਜਾ ਸੂਆ ਝੋਟੀ ਹੈ, ਇਹ ਆਪ ਹੈਗੀ ਹੈ ਐਚ ਐਲ ਡੀ ਬੀ ਦੇ ਸੀਮਨ ਦੀ।
ਹੂੰ
ਜਿਹੜਾ ਮਗਰ ਬੱਚਾ ਉਹ ਤਰਤਾਲੀ ਚੁਰੰਜਾ ਦਾ। ਇਹ ਆਪਣੀ ਘਰ ਦੀ ਝੋਟੀ ਪਾਲੀ ਵੀ ਹੈ।
ਤਰ ਠੀਕ ਹੈ। ਪਹਿਲਾਂ ਦਾ ਦੁੱਧ ਕਿੰਨਾ ਰਿਹਾ?
ਪਹਿਲਾਂ ਨੇ ਸੋਲਾਂ ਕਿਲੋ ਦੁੱਧ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਮੁੱਲ ਕਰਾਉਣਾ ਦੋ ਚਾਲੀ ਹੈ ਜੀ, ਦੋ ਲੱਖ ਤੇ ਪੰਜ ਹਜ਼ਾਰ ਦੀ ਯੈਸ ਨੋ ਆ ਬਸ।
ਹੂੰ ਠੀਕ ਹੈ, ਖੋਲੀ ਵੀਰੇ ਨੂੰ। ਸੋ ਦੋਸਤੋ, ਦੂਜਾ ਸੂਆ, ਚੰਗੇ ਪੁੜਿਆਂ ਦੀ ਬਣਾਵਟ ਹੈ, ਚੰਗੇ ਕੱਦ ਕਾਠ ਦੀ, ਖੁੱਲੀ ਡੁੱਲੀ ਉੱਤੋਂ ਝੋਟੀ।
ਵੱਡੀ ਵੱਡੀ ਬਹੁਤ ਹੈ,
ਦੋ ਲੱਖ ਤੇ ਪੰਜ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਚੌਦਾਂ ਲੀਟਰ ਕੋਈ ਵੀ ਭਰਾ ਦੋ ਟਾਈਮ ਤਿੰਨ ਟਾਈਮ ਮਿਹਨਤੀ ਕਰਕੇ ਲੈ ਜੇ। ਸਿੰਗ ਇਹਦਾ ਥੋੜਾ ਜਿਹਾ ਖੁੱਲਾ, ਉਹ ਤੁਸੀਂ ਇੱਕ ਸਾਈਡ ਵਾਲਾ ਸਿੰਗ ਦੇਖ ਲਿਆ। ਵਜਨ ਬਹੁਤ ਹੈ ਝੋਟੀ ਦਾ, ਢਾਂਚਾ ਚੰਗਾ ਹੈ, ਹਵਾਨਾ ਫਿਟਿੰਗ ਵਾਲਾ ਹੈ, ਬਾਕੀ ਬੱਚਾ ਵੀ ਇਹਦੇ ਨਾਲ ਕੱਟੀ ਹੈ। ਤਰਤਾਲੀ ਚੁਰੰਜਾ ਨੰਬਰ ਬੁੱਲ ਮੇਰੇ ਖਿਆਲ ਚ ਸੀ ਆਰ ਵੀ ਦਾ ਸ਼ਾਇਦ ਇਸ ਤਰ੍ਹਾਂ ਬਾਈ ਜੀ ਹੋਰੀ ਦੱਸਦੇ ਸੀ।
ਸੀ I R.
ਠੀਕ ਹੈ, ਸੀ I R B. ਤੇ ਇਹ ਆਪ ਝੋਟੀ ਐਚ ਐਲ ਡੀ ਬੀ ਦੇ ਕਿਸੇ ਬੁੱਲ ਦੀ ਹੈ, ਘਰੇ ਰੱਖੀ ਸੀ। ਪਿਛਲਾ ਸੂਆ ਬਾਈ ਨੇ ਘਰੇ ਦੁੱਧ ਚੋਇਆ, ਜਿਵੇਂ ਪਹਿਲਾਂ ਦੱਸਿਆ ਪੱਕੇ ਪਸ਼ੂ ਵੀਰ ਰੋਕਦਾ। ਤੇ ਇਹ ਝੋਟੀ ਹੁਣ ਤਾਜੀ ਬਿਲਕੁਲ ਸੂਈ ਵੀ। ਲਿਆ ਵੀਰੇ ਵਾਪਸ।
ਸੁਬਾਹ ਹੀ ਵੀਡੀਓ ਬਣਾ ਰਹੇ ਹਾਂ ਦੋਸਤੋ, ਅਜੇ ਡੰਗ ਟੂ ਡੰਗ ਦੀ ਹਿਸਾਬ ਦੇ ਤੁਸੀਂ ਅੰਦਾਜ਼ਾ ਹਵਾਨੇ ਦਾ ਲਾਇਓ ਬੰਦ ਵੀਰੇ। ਸੋ ਮੈਂ ਅਰਲੀ ਮਾਰਨਿੰਗ ਹੀ ਹੈ ਇਹ ਵੀਡੀਓ ਜਿਹੜੀ ਸ਼ੂਟ ਕਰ ਰਹੇ ਹਾਂ ਇੱਥੇ ਬਾਈ ਜੀ ਹੋਰਾਂ ਕੋਲ, ਲਗਭਗ ਟਾਈਮ ਅੱਠ ਵਜੇ ਦੇ ਆਸ-ਪਾਸ ਦਾ ਹੋਊ। ਇਹਦੀ ਪੂਛ ਫੜੀ ਵੀਰੇ ਆ ਕੇ ਤੁਸੀਂ ਦੱਸੋ। ਇਹਦੇ ਥੋੜੀ ਥੋੜੀ ਥਣਾਂ ਤੇ ਹਜੇ ਭਲੂਣ ਆ ਕਿਉਂਕਿ ਸੂਈ ਬਿਲਕੁਲ ਤਾਜ਼ੀ ਹੈ। ਹਵਾਨਾ ਦੇਖੋ ਕਰਮਾਂ ਵਾਲੀ ਦਾ, ਬਾਕੀ ਥਣਾਂ 'ਚ ਬਿੱਥੀ ਇਹਦੇ ਬਹੁਤ ਸੋਹਣੀ ਹੈ। ਛੱਡ ਦਿਓ ਬਾਈ, ਚੰਗੀ ਚੌੜਾਈ ਵਾਲੀ ਹੈ ਝੋਟੀ ਪਹਿਲੇ ਨੰਬਰ ਤੇ।
ਚੁਆਈ ਚੂਈ ਬਹੁਤ ਮੋਟੀ ਲੱਗੀ ਹੈ, ਖੁੱਲੀ ਚੁਆਈ ਹੈ।
ਓਕੇ ਬਾਈ, ਨਾਲ ਕੱਟੀ ਵੀ ਤੁਸੀਂ ਦੇਖੋਗੇ ਸੋਹਣੀ ਕੱਟੀ ਹੈ। ਇੱਕ ਮੱਝ ਹੋਰ, ਇੱਕ ਮਿੰਟ ਵੀਰੇ ਬਾਈ, ਜਿਹੜੀ ਦੋ ਨੰਬਰ ਤੇ ਹੈ ਮੱਝ।
ਇਹ ਵੀ ਦੂਜਾ ਸੂਆ ਸੂਈ ਹੈ ਜੀ, ਇਹ ਪਰਸੋਂ ਸੁਬਾਹ ਦੀ ਸੂਈ ਹੈ।
ਹੂੰ, ਠੀਕ ਹੈ,
ਇਹਦੇ ਥੱਲੇ ਤੇਰਾਂ ਕਿਲੋ ਦੀ ਹੋਣ ਗਰੰਟੀ ਹੈ।
ਠੀਕ ਹੈ ਬਾਈ।
ਦੁੱਧ ਇਹ ਦੇਊਗੀ ਸੋਲਾਂ ਸਤਾਰਾਂ ਕਿਲੋ।
ਕੀ ਡਿਮਾਂਡ ਰਹਿਣੀ ਇਹਦੀ ਬਾਈ?
ਇਹ ਦੇਵਾਂਗੇ ਜੀ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ ਬਸ, ਯੈਸ ਨੋ।
ਠੀਕ ਹੈ, ਖੋਲੀ ਵੀਰੇ ਨੂੰ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਜੈਸ ਨੋ। ਬਰੀਕੀਆਂ ਫੁੱਲ ਆ ਦੋਸਤੋ ਮੱਝ ਦੇ ਵਿੱਚ, ਇੱਕ ਦੁੱਧ ਵਾਲੀ ਮੱਝ ਤੇ ਜਿਹੜੀਆਂ ਹੋਣੀਆਂ ਚਾਹੀਦੀਆਂ। ਸਿੰਗ ਬਹੁਤ ਸੋਹਣਾ,
ਵਧੀਆ ਬਰੀਡ ਨਸਲ ਬੜੀ ਹੈ ਇਹਦੀ।
ਇਹਦੇ ਨਾਲ ਵੀ ਕੱਟੀ ਹੈ ਬਾਈ।
ਹਾਂਜੀ, ਇਹਦੇ ਨਾਲ ਕੱਟੀ।
ਸਿੰਗ ਦੇਖੋ ਦੋਸਤੋ ਬਿਲਕੁਲ ਨਾਲ ਮੁੜਿਆ ਹੋਇਆ, ਢਾਂਚਾ ਬਹੁਤ ਸੋਹਣਾ ਮੱਝ ਦਾ। ਬਾਕੀ ਥਣ ਅਗਲੇ ਵੀ ਚੰਗੇ ਆ, ਪਿੱਛੋਂ ਹਵਾਨਾ ਦੇਖੋ।
ਇਹ ਸਿੰਗਲ ਬਾਜ਼ਾਰ ਹੀ ਹੈ ਜੀ, ਖਾਲੀ ਹੈ।
ਠੀਕ ਹੈ, ਸੋ ਮਤਲਬ ਦੁੱਧੋਂ ਖਾਲੀ ਜਿਵੇਂ ਟਾਈਮ ਟੂ ਟਾਈਮ the milking ਹੀ ਹੈ, ਮੈਂ ਪਹਿਲਾਂ ਹੀ ਦੱਸਿਆ ਸੀ।
ਉਹ ਫੜਿਓ।
ਮੋੜ ਲਾ ਵੀਰੇ, ਚੰਗਾ ਹਵਾਨਾ ਦੱਸੋ ਫਿਟਿੰਗ ਵਾਲਾ। ਇੱਕ ਲੱਖ ਤੇ ਪੈਂਹਠ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ, ਸੂਆ ਦੂਜਾ ਸੂਈ ਹੈ, ਚੰਗਾ ਥਣ, ਸੋਹਣਾ ਹਵਾਨਾ। ਸੋ ਇਹ ਵੀਡੀਓ ਕੋਟਕਪੂਰੇ ਸ਼ਹਿਰ ਚੋਂ ਬਾਈ ਕਾਲੇ ਦੇ ਘਰੋਂ ਬਣ ਰਹੀ ਹੈ, ਚੀਜ਼ ਧਿਆਨ 'ਚ ਰੱਖ ਲਓ ਜੇ, ਤੇ ਨੰਬਰ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ। ਸੋ ਇਹ ਦੂਜਾ ਸੂਆ, ਚੰਗੇ ਥਣ ਹਵਾਨੇ ਦੀ ਝੋਟੀ।
ਬੋਲਾ ਚੌਦਾਂ ਹੀ ਹੋਊਗਾ ਵੀਰੇ, ਤੇਰਾਂ ਦੀ ਗਰੰਟੀ ਹੋਊਗੀ ਹੁਣ।
ਓਕੇ, ਸੋ ਤੇਰਾਂ ਦੀ ਬਾਈ ਕਹਿੰਦਾ ਗਾਰੰਟੀ ਹੈ ਤੇ ਚੌਦਾਂ ਕਿਲੋ ਹੀ ਬੌਲਾ ਇਹਦੇ ਥੱਲੇ ਹੋਣਾ, ਸੋਲਾਂ ਸਤਾਰਾਂ ਕਿਲੋ ਦੁੱਧ ਆਸ ਹੈ ਵੀ ਇਹ ਪਾਊਗੀ।
ਬਹੁਤ ਮੋਟਾ ਮੋਟਾ ਥਣ ਕੱਢੂਗੀ ਜਦੋਂ ਬੱਚਾ ਲਾ ਲਿਆ ਇਹਨੂੰ, ਬੜਾ ਸਪੈਸ਼ਲ ਚੋਣ ਲੱਗੇ ਆ।
ਠੀਕ ਹੈ, ਸੋ ਇਹਦੇ ਨਾਲ ਕੱਟੀ ਝੋਟੀ ਤੁਸੀਂ ਦੋ ਨੰਬਰ ਤੇ ਦੇਖੋ। ਤਿੰਨ ਨੰਬਰ ਤੇ ਇੱਕ ਹੋਰ ਝੋਟੀ ਤਾਜੀ ਸੂਈ ਵੀ। ਕਾਲੇ ਬਾਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਸੂਈ ਹੈ ਜੀ, ਰਾਤ ਹੀ ਸੂਈ ਆ।
ਹੂੰ
ਬਹੁਤ ਵਧੀਆ ਕੱਟੀ ਹੈ, ਸੁਨੱਖੀ ਸੁਨੱਖੀ ਬੜੀ ਹੈ, ਸੋਹਣੀ ਬਹੁਤ ਆ ਤੇ ਸੀਲ ਠੰਡੀ ਬੜੀ ਹੈ।
ਹੂੰ ਠੀਕ ਹੈ ਬਾਈ,
ਬੱਚਾ ਬੁੱਚਾ ਲੈਂਦੀ ਆ, ਉਹ ਬਿਲਕੁਲ ਵੀ ਨਹੀਂ ਕਰਦੀਗੀ।
ਠੀਕ ਹੈ।
ਚੁਆਈ ਬੜੀ ਟੌਪ ਦੀ ਨਿਕਲੀ ਆ।
ਬੱਚਾ ਕੀ ਹੈ ਬਾਈ ਇਹਦੇ ਨਾਲ?
ਬੱਚਾ ਕੀ ਹੈ ਨਹੀਂ ਕੱਟਾ ਕੱਟਾ।
ਕੱਟਾ ਦਿੱਤਾ ਇਹਨੇ। ਇਹਦਾ ਰੇਟ ਕੀ ਰੱਖਦਾ ਹੋਵੇ?
ਇਹ ਵੀਰੇ ਇੱਕ ਲੱਖ ਤੇ ਪੰਜਾਹ ਹਜ਼ਾਰ ਰੁਪਏ ਦੀ ਦੇਣੀ ਆ ਬਸ, ਡੇਢ ਲੱਖ ਰੁਪਏ ਦੀ, ਯੈਸ ਨੋ ਹੈ।
ਠੀਕ ਹੈ, ਖੋਲੀ ਬਾਈ। ਸੋ ਦੋਸਤੋ ਡੇਢ ਲੱਖ ਦੀ ਜੈਸ ਨੋ, ਕੁੰਡੇ ਸਿੰਗਾਂ ਦੀ ਹੈ, ਹਵਾਨਾ ਚੰਗਾ ਹੈ, ਥਣ ਸੋਹਣੇ ਹੈ।
ਤੇ ਬੱਚਾ ਬੁੱਚਾ ਪਿਆ ਕੇ ਦੋ ਕਿਲੋ ਖਾਲੀ ਕੀਤੀ ਵੀ ਹੈ।
ਠੀਕ ਹੈ, ਓਕੇ।
ਇਹਦਾ ਇਰਾਦਾ ਨਹੀਂ ਸੀ ਵੀਡੀਓ ਪਾਉਣ ਦਾ।
ਅੱਛਾ, ਸੋ ਸੋਹਣੀ ਝੋਟੀ ਡੇਢ ਲੱਖ ਚ ਮਿਲੂਗੀ। ਸਿੰਗ ਕੁੰਡਾ, ਛੋਟਾ ਸਿੰਗ ਆ ਬਿਲਕੁਲ। ਹਵਾਨਾ ਦੇਖੋ ਕਰਮਾਂ ਵਾਲੀ ਦਾ। ਇਹ ਦੁੱਧ ਇਹਦੇ ਚੋਂ ਚੋਇਆ ਹੋਇਆ, ਢਿੱਲਾ ਹਵਾਨਾ ਦਿਸੂਗਾ ਕਿਉਂਕਿ ਦੁੱਧ ਚੋਣ ਤੋਂ ਬਾਅਦ ਚ ਕੇਰਾਂ ਪਸ਼ੂ ਸ਼ਾਮ ਤੱਕ ਹਵਾਨਾ ਭਰਦਾ।
ਸੁਥਰੀ ਬਹੁਤ
ਸੂਈ ਰਾਤ ਹੀ ਹੈ, ਥਣ ਹੱਥੀਂ ਚਵਾਈ ਵਾਲੇ ਹੈ, ਬਣਤਰ ਬਹੁਤ ਚੰਗੀ ਹੈ। ਡੇਢ ਲੱਖ ਰੁਪਇਆ ਡਿਮਾਂਡ ਹੈ, ਜਸਨੋ ਵਾਲਾ ਬਾਈ ਕਹਿੰਦਾ ਵੀ ਰੇਟ ਇਹਦਾ ਰੱਖਿਆ ਆਪਾਂ।
ਆ। ਇੱਕ
ਹਵਾਨਾ ਫੇਰ ਦੇਖੋ ਕਰਮਾਂ ਵਾਲੀ ਦਾ, ਬੰਦੇ ਪਈ ਕੱਟਾ ਦੋਸਤੋ ਇਹ ਸਾਹਮਣੇ।
ਇਹਦਾ?
ਬਹੁਤ ਵਧੀਆ ਚੁਆਈ ਚੁਈ ਨਿਕਲੀ ਹੈ ਜੀ, ਐ ਥਣ ਲੱਗਿਆ ਮੁੱਠੀ ਮੁੱਠੀ ਦਾ, ਪੋਲਾ ਪੋਲਾ ਚੋਣ ਨਿਕਲਿਆ, ਸੀਲ ਠੰਡੀ ਬੜੀ ਆ, ਉਹ ਨਹੀਂ ਬਿਲਕੁਲ ਵੀ ਪੈਰ ਹੀ ਨਹੀਂ ਚੱਕਦੀ ਗੀ।
ਥਣ ਬਹੁਤ ਸੋਹਣਾ। ਹੂੰ ਠੀਕ ਹੈ। ਪੂਛ ਫੜੀ ਬਈ ਮੜੀ ਜੀ ਦੀ।
ਪਹਿਲਾਂ ਕੱਟੀਆਂ ਬੜੀ ਔਲ ਕਰਦੀਆਂ ਨਾ।
ਸੋ ਦੋਸਤੋ ਪੂਛ ਫੜੇ ਤੋਂ ਨਾ ਹਵਾਨਾ ਸਹੀ ਦਿਖਾ ਜੂਗੀ ਤੁਹਾਨੂੰ ਕਰਮਾਂ ਵਾਲੀ। ਇਸ ਤਰ੍ਹਾਂ ਦਾ ਹਵਾਨਾ ਹੈ। ਅਗਲੇ ਸੂਏ 'ਚ ਕੀਮਤ ਵਧਾ ਜਾਣੀ, ਕਿਉਂਕਿ ਆਪਾਂ ਨੂੰ ਪਤਾ ਮੱਝਾਂ ਦੇ ਰੇਟ ਆਏ ਸਾਲ ਵੱਧਦੇ ਜਾਂਦੇ ਆ। ਸੋ ਇਹ ਤਿੰਨ ਮੱਝਾਂ ਦਿਖਾਤੀਆਂ, ਇੱਕ ਗਾਂ ਦਿਖਾਉਣੇ ਆ ਜਿਹੜੀ ਸੂਈ ਸਵਾਈ ਹੈ। ਕਾਲੇ ਬਈ ਇਹ ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਣ ਵੱਛੀ ਹੈ ਜੀ, ਖੀਰੀ ਹੈ ਜੀ, ਖੀਰੀ ਹੈ, ਦੰਦ ਪੱਟ ਲਓ ਦੰਦ।
ਅੱਛਾ, ਖੀਰੀ ਹੈ ਜੀ। ਠੀਕ ਹੈ। ਬੱਚਾ ਵੀ ਇਹਨੇ ਵੱਛੀ ਦਿੱਤੀ ਹੈ ਬਈ?
ਹਾਂਜੀ ਵੱਛੀ ਹੈ, ਮਗਰ ਵੱਛੀ ਉਹ ਕਹਿੰਦੇ ਸੀ ਨੈਸਲੇ ਦੇ ਕਿਸੇ ਸੀਮਨ ਦੀ ਹੈ, ਉਹ ਮੈਂ ਬਾਹਲਾ ਪੁੱਛਿਆ ਨਹੀਂ, ਮੇਰਾ ਮਨ ਸੀ ਘਰੇ ਰੱਖਣ ਦਾ।
ਠੀਕ ਹੈ, ਓਕੇ ਓਕੇ। ਖੀਰੀ ਹੈ ਦੋਸਤੋ, ਬਹੁਤ ਠੀਕ ਹੈ ਬਈ, ਓਕੇ।
ਖੀਰੀ ਹੈ ਜੀ, ਖੀਰੀ ਹੈ, ਗਰੰਟੀ ਹੈ ਖੀਰੀ ਦੀ।
ਹੂੰ ਠੀਕ ਹੈ। ਕਿੰਨ
ਦੁੱਧ ਇਹਦੇ ਥੱਲੇ ਹੁਣ ਬਾਈ ਕਿਲੋ ਤਿਆਰ ਹੋਊਗਾ, ਵੀਹ ਦੀ ਗਰੰਟੀ ਹੈ।
ਰੇਟ ਬਈ?
ਰੇਟ ਵੀਰੇ ਨੱਬੇ ਹਜ਼ਾਰ ਦੀ ਬਸ ਯੈਸ ਨੋ ਹੈ।
ਖੋਲ ਦੇ ਬਈ, ਤੋਰ ਦੇ। ਨੱਬੇ ਹਜ਼ਾਰ ਦੀ ਖੀਰੀ ਵੈੜ, ਜਰਸੀ ਕ੍ਰਾਸ, ਵੱਛੀ ਬਹੁਤ ਸੋਹਣੀ ਹੈ, ਨਾਲ ਹਵਾਨਾ ਚੰਗਾ ਹੈ, ਵੀਹ ਕਿਲੋ ਦੀ ਗਾਰੰਟੀ ਹੈ, ਹੋਊਗਾ ਬਾਈ ਕਿਲੋ। ਹਵਾਨਾ ਬਹੁਤ ਸੋਹਣਾ ਦੋਸਤੋ, ਫਿਟਿੰਗ ਵਾਲਾ ਹਵਾਨਾ ਕਰਮ ਵਾਲੀ ਦਾ, ਚੌੜਾ ਪੂਰਾ, ਤੇ ਹਜੇ ਖੀਰੀ ਵੱਛੀ ਹੈ। ਸੋ ਨੱਬੇ ਹਜ਼ਾਰ ਦੀ ਯੈਸ ਨੋ ਹੈ। ਰੇਟ ਖਿੱਚ ਕੇ ਜੀ ਕੀਤੇ ਹੈ, ਬਾਕੀ ਤੁਸੀਂ ਕਾਲ ਕਰਕੇ ਗੱਲਬਾਤ ਕਰ ਲਿਓ ਵੀਰ ਨਾਲ। ਅੱਗੋਂ ਪਿੱਛੋਂ ਹਵਾਨਾ ਚੰਗਾ ਦਿੰਦਾ।
ਬਸ
ਸੋ ਇਹਦੇ ਨਾਲ ਬੱਚਾ ਵੱਛੀ ਸਾਹਮਣੇ ਤੁਸੀਂ ਦੇਖ ਲਓ, ਨੈਸਲੇ ਦੇ ਕਿਸੇ ਬੁੱਲ ਦੀ ਵੱਛੀ ਹੈ, ਨਾਲ ਸੰਭੀ ਸੰਭਾਈ ਵੱਛੀ ਹੈ ਦੋਸਤੋ। ਇਸ ਟਾਈਮ ਬਸ ਦੁੱਧ ਪਿਆਉਂਦੇ ਰਹੋ, ਨਾਲ ਕਾਫ ਸਟਾਰਟਰ ਖਾਣ ਲੱਗ ਜੂ।
ਵੱਛੀ ਬੱਠਲ ਤੇ ਲਾਈ ਵੀ ਹੈ, ਵੱਛੀ ਨੂੰ ਥੱਲੇ ਲਾ ਲਈਦਾ ਚੋਣ ਵਾਸਤੇ, ਮਸ਼ੀਨ ਨਾਲ ਚੋਣੀ ਮਸ਼ੀਨ ਲੱਗੀ ਵੀ ਹੈ, ਜੇ ਉਹ ਹੱਥ ਨਾਲ ਚੋਣੀ ਹੱਥ ਨਾਲ ਚੋਲੋ, ਜਿਵੇਂ ਜੀ ਕਰਦਾ ਉਵੇਂ ਚੋਲੋ।
ਹੂੰ ਠੀਕ ਠੀਕ ਹੈ ਬਾਈ, ਉਵੇਂ ਵੀ ਚੋ ਓਕੇ ਆ ਬਾਈ ਦੋ।
ਤੇ ਵੱਛੀ ਵੱਛੀ ਮੰਨ ਕੇ ਚੱਲੋ ਵੀ ਬੱਠਲ ਤੇ ਲੱਗੀ ਵੀ ਹੈ, ਪਲੀ ਪਲਾਈ ਵੱਛੀ ਹੈ।
ਹਾਂਜੀ ਹਾਂ ਬਾਈ, ਠੀਕ ਹੈ ਬਾਈ। ਆ ਬਾਈ ਦੋ ਵਹਿੜਾਂ ਵੇਚਣੀਆਂ ਆਪਾਂ।
ਇਹ ਇਹ ਦੋ ਬੱਚੇ ਹੈ ਜੀ, ਇਹ ਹੈਗਾ ਸਾਢੇ ਸੱਤ ਮਹੀਨਿਆਂ ਦਾ, ਉਹ ਦਸ ਕੁ ਮਹੀਨਿਆਂ ਦੀ ਹੈ।
ਹੂੰ ਹੂੰ ਠੀਕ ਹੈ। ਏ ਆਈ ਹੋਈ ਇਹਨਾਂ ਦੀ ਜਾਂ ਨਹੀਂ ਕਿਸੇ?
ਨਹੀਂ ਇਹ ਨਹੀਂ, ਹਜੇ ਬੱਚੇ ਹੈ ਜੀ, ਛੋਟੇ ਆ।
ਠੀਕ ਹੈ। ਕੀ ਰੇਟ ਰਹਿਣਾ ਇਹਨਾਂ ਦਾ?
ਇਹ ਦੇਵਾਂਗੇ ਪੈਂਤੀ ਹਜ਼ਾਰ ਦੀ, ਉਹ ਪੱਚੀ ਹਜ਼ਾਰ ਦੀ।
ਉਹ ਪੱਚੀ ਦੀ, ਸੱਠ ਹਜ਼ਾਰ ਚ ਜੋੜਾ ਦੋਸਤੋ, ਫਾਇਦੇਮੰਦ ਸੌਦਾ ਜੇ ਕੋਈ ਵੀਰ ਖਰੀਦਣਾ ਚਾਹੁੰਦਾ।
ਹਾਂਜੀ ਹਾਂਜੀ, ਬਹੁਤ ਵਧੀਆ ਬੱਚੇ ਆ ਇਹ।
ਹੂੰ
ਹਿਫਰ ਤਾਂ ਇੱਕ ਹੋਰ ਹੈਗੀ ਆ, ਉਹਦੀ ਏ ਆਈ ਕਰਾਤੀ ਆ, ਚਾਰ ਪੰਜ ਦਿਨ ਹੋ ਗਏ, ਵੇਚਣੀ ਤਾਂ ਉਹ ਵੀ ਸੀਗੀ, ਪਰ ਉਹ ਹੁਣ ਟੈਸਟ ਕਰਾ ਕੇ ਵੇਚਾਂਗੇ।
ਠੀਕ ਹੈ,
ਉਹ ਖੜੀ ਪਰਲੇ ਪਾਸੇ, ਬਾਰਾਂ ਮਹੀਨਿਆਂ ਦੀ ਹੈ।
ਚੈੱਕ ਪਾਸ ਹੋ ਜੂਗੀ। ਸਹੀ ਹੈ, ਓਕੇ। ਸੋ ਦੋਸਤੋ ਅੱਜ ਦੀ ਵੀਡੀਓ ਦੇ ਇਹ ਨਗ ਵਿਕਰੀ ਵਾਲੇ ਸੀ, ਸੋਹਣੀਆਂ ਵੱਛੀਆਂ, ਜਾਇਜ਼ ਰੇਟ ਕੀਤਾ ਬਾਈ ਨੇ। ਮੈਨੂੰ ਪਤਾ ਵੀ ਇਹ ਤੋਂ ਜ਼ਿਆਦਾ ਦੀ ਖੁਰਾਕ ਖਾ ਗਈਆਂ, ਇਹ ਤੋਂ ਜ਼ਿਆਦਾ ਦਾ ਇਹਨਾਂ ਨੇ ਦੁੱਧ ਪੀਤਾ ਹੋਣਾ, ਪਰ ਤੁਸੀਂ ਆਪਦੀ ਸਮਝ ਨਾਲ ਖਰੀਦ ਲਿਓ। ਤੇ ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਕਰੋਗੇ। ਕੋਟਕਪੂਰੇ ਸ਼ਹਿਰ ਦੇ ਵਿੱਚੋਂ ਤੁਹਾਨੂੰ ਇਹ ਮੈਂ ਵੀਡੀਓ ਜਿਹੜੀ ਉਹ ਅੱਜ ਦਿਖਾ ਰਿਹਾ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ, ਬਹੁਤ ਮਿਹਰਬਾਨੀ।